ਗੁਰਜੀਤ ਸਿੰਘ ਖਾਲਸਾ ਸਾਰੇ ਧਰਮਾਂ ਦੇ ਜਿਹੜੇ ਗ੍ਰੰਥ ਹੈ, ਉਹਨਾਂ ਕੀ ਕੋਈ ਬੇਅਦਬੀ ਨਾ ਕਰ ਸਕੇ, ਉਸ ਦੇ ਲਈ ਸਖਤ ਕਾਨੂੰਨ ਦੀ ਮੰਗ ਲੈ ਕੇ ਲਗਾਤਾਰ 8 ਮਹੀਨੇ ਤੋਂ ਸੰਘਰਸ਼ ਕਰ ਰਹੇ। ਬੀਐਸਐਨਐਲ ਟਾਵਰ ਤੇ ਬੈਠੇ ਜਿਹੜੇ 400 ਫੁੱਟ ਹੈ, ਗਰਮੀ ਗਈ, ਹਨੇਰੀ ਗਈ, ਸਰਦੀਆਂ ਆਈਆਂ, ਮੀਂਹ ਆਈ, ਲੇਕਿਨ ਉਹਨਾਂ ਦਾ ਮਨ ਨਹੀਂ ਡੋਲਿਆ। ਔਰ ਆਪਣੇ ਗੁਰੂ ਦੇ ਪ੍ਰਤੀ ਇਤਨਾ ਵਿਸ਼ਵਾਸ ਸੀ ਕਿ ਪੰਜਾਬ ਕੇ ਮੁੱਖ ਮੰਤਰੀ ਨਾਲ Sikh ਡੈਲੀਗੇਸ਼ਨ ਦੀ ਮੀਟਿੰਗ ਹੋਈ ਹੈ ਗੁਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ। ਉਹਨਾਂ ਨੇ ਭਰੋਸਾ ਦਿੱਤਾ ਕਿ ਨੂੰ ਕੈਬਨਿਟ ਕੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਕਾਨੂੰਨ ਪਾਸ ਕੀਤਾ ਜਾਣਾ ਹੈ ਔਰ ਜਿਸ ਦੇ ਨਾਲ ਗੁਰਜੀਤ ਸਿੰਘ ਖਾਲਸਾ ਨੂੰ ਹੌਸਲਾ ਮਿਲਿਆ ਹੈ ਔਰ ਉਹਨਾਂ ਨੇ ਉਹਨਾਂ ਮੁੱਖ ਮੰਤਰੀ ਕੇ ਅਪੀਲ ਤੇ ਦਵਾਈ ਖਾਣੀ ਵੀ ਸ਼ੁਰੂ ਕਰ ਦਿੱਤੀ ਹੈ।
10 ਜੁਲਾਈ ਨੂੰ
ਔਰ Sikh ਜਥੇਬੰਦੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ ਕਿ ਕਿਸੇ ਨੇ ਵੀ ਇਸ ਕਾਨੂੰਨ ਨੂੰ ਸਖਤ ਬਣਾਉਣ ਦੇ ਲਈ ਜੋ ਫੈਸਲਾ ਕੀਤਾ ਹੈ, ਸਰਕਾਰ ਕਰਨ ਜਾ ਰਹੀ ਹੈ, ਉਸ ਦੇ ਲਈ ਅਸੀਂ ਸਰਕਾਰ ਕੇ ਧੰਨਵਾਦੀ ਹਾਂ।
ਦੇਖੋ ਜੀ, ਕੱਲ ਇੱਥੋਂ ਅਸੀਂ ਪੰਜ ਮੈਂਬਰੀ ਵਫਦ ਜੋ ਹੈ ਉਹ ਗਿਆ ਸੀ, ਅਰਦਾਸ ਕਰਕੇ ਤੁਰੇ ਸਾਂ ਇਸ ਧਰਤੀ ਤੋਂ ਕਿ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੱਲ ਮੁੱਖ ਮੰਤਰੀ ਸਾਹਿਬ ਦੇ ਨਾਲ ਬਹੁਤ ਵਧੀਆ ਇੱਕ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਵੀ ਬੜਾ ਸੋਹਣਾ ਜਿਹੜਾ ਅੱਗੋਂ ਸਾਡੀ ਗੱਲ ਨੂੰ ਸੁਣਿਆ ਵੀ ਤੇ ਉਹਨੂੰ ਰਿਐਕਟ ਵੀ ਕੀਤਾ। ਜਿਹੜਾ ਤੁਸੀਂ ਜਾਣਦੇ ਹੋ ਸਾਰਾ ਪੱਤਰਕਾਰ ਭਾਈਚਾਰਾ ਕਿ ਆਪਾਂ ਸਟੇਟ ਐਕਟ ਦੇ ਵਾਸਤੇ ਅਪੀਲ ਕਰਦੇ ਪਏ ਸੀਗੇ, ਉਹਦਾ ਡਰਾਫਟ ਵੀ ਤਿਆਰ ਕਰਕੇ ਆਪਾਂ ਦਿੱਤਾ ਉਹਨਾਂ ਨੂੰ। ਸੋ ਉਹ ਜਿਹੜਾ ਡਰਾਫਟ ਹੈ ਉਹ ਕੱਲ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਪੂਰਾ ਡਿਸਕਸ ਹੋਇਆ। ਉਹਦੇ ਵਿੱਚ ਜਿੱਥੇ ਕੋਈ ਥੋੜੀ ਬਹੁਤੀ ਤਬਦੀਲੀ ਦੀ ਲੋੜ ਸੀਗੀ, ਕੋਈ ਵਰਡ, ਕਿਉਂਕਿ ਜਿਹੜਾ ਸੈਂਟਰ ਦੇ ਐਕਟ ਬਣੇ ਹੋਏ ਨੇ ਪਹਿਲਾਂ, ਉਹਨਾਂ ਨਾਲ ਕਿਤੇ ਉਹ ਕਲੈਸ਼ ਨਾ ਕਰੇ, ਸੋ ਉਹਨਾਂ ਚੀਜ਼ਾਂ ਨੂੰ ਡਿਸਕਸ ਕੀਤਾ ਗਿਆ। ਤੇ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦਿੱਤਾ ਸੀ ਸਾਡੇ ਸਾਹਮਣੇ ਕਿ ਏਜੀ ਸਾਹਿਬ ਨੂੰ ਬੁਲਾ ਕੇ ਤੇ ਇਹਨੂੰ ਤੁਰੰਤ ਜੋ ਹੈ ਇਹਨੂੰ ਰਿਫਾਈਨ ਕਰੋ, ਜੋ ਕਰਨਾ ਕਰੋ। ਤੇ ਉਸ ਤੋਂ ਬਾਅਦ ਰਾਤ ਸਾਨੂੰ ਮੈਸੇਜ ਆਇਆ, ਅਸੀਂ ਉਸ ਵੇਲੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਸੀਗੇ ਤੇ ਉਸ ਵੇਲੇ ਸਾਨੂੰ ਮੈਸੇਜ ਮਿਲਿਆ ਕਿ 10 ਜੁਲਾਈ ਨੂੰ ਜੋ ਹੈ ਕੈਬਨਿਟ ਦੀ ਮੀਟਿੰਗ ਹੋਏਗੀ, ਜਿਹਦੇ ਵਿੱਚ ਜਿਹੜਾ ਇਹ ਸਟੇਟ ਐਕਟ ਹੈ, Punjab Prevention of Offences Against Religious Books ਜਾਂ ਧਾਰਮਿਕ ਗ੍ਰੰਥ, ਇਹ ਲਫ਼ਜ਼ ਜਿਹੜਾ ਹੈ ਹੁਣ ਉਹ ਫਾਈਨਲੀ ਉਹਦੇ ਵਿੱਚ ਐਡ ਹੋਣਾ ਹੈ। ਸੋ ਧਾਰਮਿਕ ਗ੍ਰੰਥਾਂ ਸਹੀ guru granth sahib ji ਤੇ ਹੋਰ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਇਹ ਜਿਹੜਾ ਸਖਤ ਕਾਨੂੰਨ ਬਣਨ ਜਾ ਰਿਹਾ ਤੇ ਇੱਕ ਮਿਸਾਲੀ ਸਜ਼ਾ, ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਇਹ ਗੱਲ ਡਿਸਕਸ ਕੀਤੀ ਕਿ ਇੱਕ ਮਿਸਾਲੀ ਸਜ਼ਾ ਹੋਏਗੀ ਕਿ ਸਜ਼ਾ ਇੱਕ ਨੂੰ ਹੋ ਜੇ ਤੇ ਬਾਕੀ ਸਾਰਿਆਂ ਨੂੰ ਕੰਨ ਹੋ ਜਾਣ, ਵੀ ਕੋਈ ਮੂੰਹ ਹੀ ਨਾ ਕਰ ਸਕੇ, ਕੋਈ ਸੋਚ ਵੀ ਨਾ ਸਕੇ ਕਿ ਜਿਹੜਾ ਉਹ ਬੇਅਦਬੀ ਕਰਨ ਵਾਲੇ ਪਾਸੇ ਨੂੰ। ਸੋ ਇੱਕ ਚੰਗਾ ਮੈਂ ਸਮਝਦਾ ਫੈਸਲਾ ਲਿਆ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ। ਅਸੀਂ ਇਹਦੇ ਵਾਸਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਲੰਬੇ ਅਰਸੇ ਤੋਂ ਪੰਜਾਬ ਇਹ ਫੈਸਲਾ ਉਡੀਕਦਾ ਪਿਆ ਸੀ, ਮੁੱਖ ਮੰਤਰੀ ਸਾਹਿਬ ਨੇ ਫੈਸਲਾ ਦਿੱਤਾ ਹੈ ਤੇ ਇਹਦੇ ਉੱਤੇ ਐਕਸ਼ਨ ਵੀ ਸ਼ੁਰੂ ਹੋ ਚੁੱਕਾ ਹੈ। ਸਾਨੂੰ ਇਸ ਗੱਲ ਦਾ ਵੀ ਸਕੂਨ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਇਦਾਂ ਹੀ ਉਹਨਾਂ ਨੂੰ ਇਹ ਸੇਵਾ ਜਿਹੜੀ ਹੈ ਉਹ ਸਾਰੇ ਅਫਸਰ ਜਿਹੜੇ ਨੇ ਉਹ ਨਿਰਵਿਘਨ ਉਹਨੂੰ ਸੰਪੂਰਨ ਕਰਨ, ਤਾਂ ਕਿ ਜਿਹੜੀ 10 ਜੁਲਾਈ ਦੀ ਮੀਟਿੰਗ ਆ ਉਹਦੇ ਵਿੱਚ ਫਾਈਨਲੀ ਜਿਹੜਾ ਹੈ ਪਾਸ ਹੋ ਕੇ ਤੇ ਹਾਊਸ ਦੇ ਵਿੱਚ ਜਾ ਕੇ ਤੇ ਫਿਰ ਐਕਟ ਜਿਹੜਾ ਉਹ ਲਾਗੂ ਹੋ ਜਾਏਗਾ ਪੰਜਾਬ ਦੇ ਵਿੱਚ। ਸੋ ਇੱਕ ਪੰਜਾਬ ਵਾਸੀਆਂ ਨੂੰ ਮੈਂ ਸਮਝਦਾ ਇਸ ਗੱਲ ਦੀ ਮਨ ਨੂੰ ਤ੍ਰਿਪਤੀ ਹੋਣੀ ਚਾਹੀਦੀ ਹੈ। ਤੇ ਖਾਸ ਤੌਰ ਤੇ ਉਹ ਸਾਹਮਣੇ ਜਿਹੜਾ ਸਾਡਾ ਵੀਰ 400 ਫੁੱਟ ਉੱਚੇ ਟਾਵਰ ਤੇ ਚੜ੍ਹਿਆ ਬੈਠਾ, ਅੱਜ 261ਵਾਂ ਦਿਨ ਹੈ ਉਹਦਾ ਉਸ ਸੰਘਰਸ਼ ਦਾ। ਤੇ ਉਸ ਸੰਘਰਸ਼ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਸਦੋਂ ਮੈਂ ਡਿਸਕਸ ਕੀਤਾ, ਉਹਨਾਂ ਨੂੰ ਦੱਸਿਆ ਕਿ 43 ਉਹਨਾਂ ਦੀ ਪਲਸ ਰਹਿ ਗਈ ਹੈ ਤੇ 250 ਤੱਕ ਉੱਪਰਲਾ ਬੀਪੀ ਤੇ ਹੇਠਲਾ ਜਿਹੜਾ 125 ਤੱਕ ਚਲਾ ਜਾਂਦਾ, ਤੇ ਉਹ ਕਾਫੀ ਉਸ ਗੱਲ ਨੂੰ ਲੈ ਕੇ ਚਿੰਤਤ ਸੀਗੇ। ਇੱਕ ਗੱਲ ਜਿਹੜੀ ਇੱਕ ਠੇਠ ਪੰਜਾਬੀ ਦੇ ਵਿੱਚ ਉਹਨਾਂ ਨੇ ਗੱਲ ਕਹੀ, ਉਹਦੇ ਨਾਲ ਸਾਨੂੰ ਸਕੂਨ ਹੋਇਆ। ਉਹ ਕਹਿੰਦੇ ਵੀ ਉਹਨੂੰ ਸੰਭਾਲੋ, ਉਹਨੂੰ ਰਾਜੀ ਕਰੋ ਕਿ ਉਹ ਇਲਾਜ ਕਰਾਏ, ਜਿਹੜਾ ਉਹਨੇ ਸੁਪਨਾ ਲਿਆ ਹੈ ਉਹ ਆਪਣੇ ਅੱਖੀਂ ਵੇਖੇ ਤਾਂ ਸਹੀ, ਉਹਦੇ ਸਾਹਮਣੇ ਇਹ ਸੁਪਨਾ ਪੂਰਾ ਹੋਏ ਕਿ ਉਹਦੇ ਸਾਹਮਣੇ ਜਿਹੜਾ ਸੁਪਨਾ ਉਹਨੇ ਲਿਆ ਹੈ ਕਿ ਕਾਨੂੰਨ ਬਣੇ, ਉਹ ਕਾਨੂੰਨ ਉਹ ਬਣਦਾ ਹੋਇਆ ਵੇਖੇ, ਲਾਗੂ ਹੁੰਦਾ ਵੇਖੇ। ਸੋ ਸਾਨੂੰ ਲੱਗਦਾ ਕਿ ਉਹਨਾਂ ਦੇ ਅਲਫਾਜ਼ਾਂ ਤੋਂ ਕਿ ਉਹ ਇਸ ਨੂੰ ਆਪਣੇ ਲਫ਼ਜ਼ਾਂ ਨੂੰ ਪੂਰਾ ਕਰਨਗੇ। ਇੱਕ ਸਾਨੂੰ ਬੜੀ ਚੈਨ ਆ ਸਾਰੇ ਆ, ਤੁਸੀਂ ਦੇਖਦੇ ਪਏ ਹੋ ਸਾਰੀ ਟੀਮ ਜਿਹੜੀ ਸਾਡੀ ਖੜੀ ਹੈ, ਜਿਹੜੀ ਪਹਿਲੇ ਦਿਨ ਤੋਂ ਲੱਗੀ ਹੋਈ ਹੈ। ਸਿੱਧੂ ਸਾਹਿਬ ਨੇ, ਫੌਜੀ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਆ ਵੀਰ ਜੀ ਇੱਧਰ ਪਿੱਛੇ ਬਾਬਾ ਗੁਰਦੀਪ ਸਿੰਘ ਭੁੱਲਰ ਜੀ, ਮੁਖਤਿਆਰ ਸਿੰਘ ਜੀ, ਜਿਹੜੇ ਇਹ ਐਸੀ ਟੀਮ ਹੈ ਕਿ ਸਾਰਿਆਂ ਨੇ ਆਪਣੀ ਆਪਣੀ ਸੇਵਾ ਸਾਂਭੀ ਹੋਈ ਹੈ। ਮੁਖਤਿਆਰ ਸਿੰਘ ਜੀ ਰੋਜ਼ਾਨਾ ਆ ਕੇ ਪਾਠ ਕਰਦੇ ਨੇ ਸੁਖਮਨੀ ਸਾਹਿਬ ਦਾ।
ਮਿਲਣ ਦੇ ਬਾਅਦ ਕੱਲ ਗੁਰਜੀਤ ਸਿੰਘ ਖਾਲਸਾ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਬਿਲਕੁਲ ਜੀ, ਗੁਰਜੀਤ ਸਿੰਘ ਖਾਲਸਾ ਨੂੰ ਵੀ ਬੜੀ ਸੰਤੁਸ਼ਟੀ ਆ। ਰਾਤੀ ਸ਼ੁਕਰਾਨਾ ਕਰਦੇ ਪਏ ਸੀ ਗੁਰੂ ਕਲਗੀਧਰ ਪਾਤਸ਼ਾਹ ਦਾ, ਅਸੀਂ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਸ਼ੁਕਰਾਨਾ ਕਰਕੇ ਆਏ ਹਾਂ, ਕਿਉਂਕਿ ਇੱਕ ਬੜਾ ਵੱਡਾ ਕਾਰਜ ਸੀਗਾ ਤੇ ਬੜਾ ਲੰਮਾ ਅਰਸਾ ਹੋ ਗਿਆ ਸੀ। ਜਿਵੇਂ ਤੁਸੀਂ ਜਾਣਦੇ ਹੋ ਤੇ 2-3 ਦਿਨ ਪਹਿਲਾਂ ਤੱਕ ਤੋਂ ਬਿਲਕੁਲ ਮਰਨ ਕਰਾਰੀ ਗੱਲ ਬਣੀ ਪਈ ਸੀ, ਪਰ ਰਾਤ ਦੇ ਹੁਣ ਉਹ ਠੀਕ ਨੇ। ਤੇ ਜਿਵੇਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਸੀਂ ਸਾਨੂੰ ਡੇਟ ਦਿਓ ਤੇ ਅਸੀਂ ਉਹਨਾਂ ਦਾ ਇਲਾਜ ਸ਼ੁਰੂ ਕਰਾਵਾਂਗੇ, ਸੋ ਉਹਨਾਂ ਦਾ ਇਲਾਜ ਜਿਹੜਾ ਵਾ ਟ੍ਰੀਟਮੈਂਟ ਸ਼ੁਰੂ ਹੋ ਗਿਆ। ਅੱਜ ਹਾਲਤ ਕੱਲ੍ਹ ਦੇ ਨਾਲੋਂ ਕਾਫੀ ਬਿਹਤਰ ਹੈ ਜੀ।
ਠੀਕ, thank you.
ਬਹੁਤ ਵਧੀਆ ਵਿਸ਼ਵਾਸ ਦਿਵਾਇਆ ਮੁੱਖ ਮੰਤਰੀ ਸਾਹਿਬ ਨੇ। ਸਾਨੂੰ ਪੂਰੀ ਆਸ ਹੈ ਵੀ ਇਹ 10 ਤਰੀਕ ਨੂੰ ਸਾਡੇ ਹੱਕ 'ਚ ਹੋ ਜਾਊਗਾ ਸਾਰਾ ਕੰਮ ਜੀ।
ਦੇਖੋ ਜੀ, ਮਿਲ ਕੇ ਆਏ ਨੇ ਸਾਡੇ ਸਿੰਘ, ਬਹੁਤ ਚੜ੍ਹਦੀ ਕਲਾ ਨਾਲ ਆਏ ਨੇ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਨੇ ਇਹ ਫਤਿਹ ਕੀਤੀ ਹੈ ਅਤੇ ਸਾਨੂੰ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ 10 ਜੁਲਾਈ ਨੂੰ ਜ਼ਰੂਰ ਇਹ ਮਤਾ ਪਾਸ ਕਰਾ ਕੇ, ਕਾਨੂੰਨ ਬਣਾ ਕੇ ਤੇ ਭਾਈ ਗੁਰਜੀਤ ਸਿੰਘ ਦੇ ਜੋ ਉੱਪਰ ਚੜ੍ਹੇ ਹੋਏ ਹਨ, ਪੂਰੇ 10 ਜੁਲਾਈ ਨੂੰ ਉਹਨਾਂ ਨੂੰ ਪੂਰੇ 9 ਮਹੀਨੇ ਹੋ ਜਾਣੇ ਨੇ ਅਤੇ ਉਹਨਾਂ ਨੂੰ ਅਸੀਂ ਉਤਾਰਨ ਦਾ ਯਤਨ ਕਰਾਂਗੇ, ਕਿਉਂਕਿ ਸਿਹਤ ਬਹੁਤ ਕਮਜ਼ੋਰ ਹੋ ਗਈ ਉਹਨਾਂ ਦੀ, ਟਾਈਫਾਇਡ ਵੀ ਹੈਗਾ ਉਹਨਾਂ ਨੂੰ, ਪਰ ਅਸੀਂ ਉਹਨਾਂ ਨੂੰ ਵੀ ਥੋੜ੍ਹਾ ਹੌਸਲਾ ਹੋ ਗਿਆ।
ਠੀਕ ਹੋਈ ਹੈ।
ਹੌਸਲੇ ਨਾਲ ਵੈਸੇ ਹੀ ਅੱਧਾ ਜੋ ਬਿਮਾਰੀ ਹੈ ਕੱਟੀ ਜਾਂਦੀ ਹੈ।
ਠੀਕ ਹੋ ਜੀ, ਠੀਕ। ਕਿਆ ਕਹੋਗੇ ਮੁੱਖ ਧੰਨਵਾਦ ਕਰਦੇ ਹੋ।
ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਅਤੇ ਉਹਨਾਂ ਦੀ ਸਾਰੀ ਕੈਬਨਿਟ ਦਾ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ
ਸੰਗਤਾਂ ਨੂੰ ਇਹ ਖੁਸ਼ੀ ਦਾ ਸੰਦੇਸ਼ ਹੈ ਜਿਹੜਾ ਉਹ ਪਹੁੰਚ ਜਾਣਾ ਚਾਹੀਦਾ ਹੈ ਕਿ ਜਿਹੜੀ ਪਿਛਲੇ 8 8.5 ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਦੇ ਨਾਲ ਰਲ ਕੇ ਦਾਸ ਮਲਕੀਤ ਸਿੰਘ ਧਰਮੀ ਫੌਜੀ ਅਸੀਂ ਥੱਲੇ ਬੈਠ ਕੇ ਤੇ ਗੁਰਜੀਤ ਸਿੰਘ 400 ਫੁੱਟ ਉੱਚੇ ਟਾਵਰ ਤੇ ਬਹਿ ਕੇ ਜੋ ਮਿਹਨਤ ਕੀਤੀ, ਉਸ ਮਿਹਨਤ ਨੂੰ ਫਲ ਪਿਆ। ਔਰ ਅਸੀਂ ਅੱਜ ਇਸ ਵਕਤ ਦੇ ਭਾਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੋਜ਼ੀਟਿਵ ਹਾਲਾਤ ਦੇ ਵਿੱਚ ਸਾਡੀ ਪੁਕਾਰ ਹੈ ਜਿਹੜੀ ਜੋ ਅਸੀਂ 8.5 ਮਹੀਨਿਆਂ ਤੋਂ ਇਹ ਕਰ ਰਹੇ ਸਾਂ, ਉਹ ਸੁਣੀ ਹੈ ਅਤੇ ਕਾਨੂੰਨ ਬਣਨੇ ਜਿਹੜਾ ਉਹ ਜਾ ਰਿਹਾ ਹੈ ਔਰ ਬਹੁਤ ਛੇਤੀ ਇਹ ਕਾਨੂੰਨ ਬਣ ਕੇ ਲਾਗੂ ਹੋ ਜਾਵੇਗਾ ਤੇ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਅਤੇ ਹੋਰ ਸਾਰੇ ਧਰਮਾਂ ਨੂੰ ਦੇ ਆਪਣੇ ਜਹਾਜ਼ ਵਿੱਚ ਬਿਠਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਰਨ ਜਾ ਰਹੇ ਨੇ। ਇਸ ਕਰਕੇ ਇੱਕ ਜੈਕਾਰਾ ਬਣਦਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਸੀਂ 9 ਮਹੀਨਿਆਂ ਤੋਂ ਇਹ ਜਿਹੜਾ ਟਾਵਰ ਤੇ ਮੋਰਚਾ ਗੁਰਜੀਤ ਸਿੰਘ ਖਾਲਸਾ ਨੇ ਲਾਇਆ ਹੋਇਆ ਹੈ, ਤਾਂ ਹੁਣ ਸਰਕਾਰ ਨੇ ਬੇਨਤੀ ਸੁਣੀ ਹੈ, ਸਰਕਾਰ ਨੇ ਕਾਨੂੰਨ ਪਾਸ ਕਰਕੇ ਲਾਗੂ ਕਰ ਦੇਣਾ ਹੈ ਕਿ ਜੋ ਸਾਡੇ ਧਰਮ ਨੇ, ਜੇ ਜਦੋਂ ਸਰਕਾਰ ਨੇ ਪਾਸ ਕੀਤਾ ਤੇ ਅਸਲੀ ਸਾਡਾ ਜਨਮ ਉਦੋਂ ਹੀ ਹੋਇਆ ਹੈ ਖਾਲਸੇ ਦਾ, ਕਿਉਂ ਜਦੋਂ ਸਾਡੇ ਧਰਮ ਬਚਣਗੇ ਤਾਂ ਫੇਰ ਹੀ ਅਸੀਂ ਬਚ ਸਕਦੇ ਹਾਂ। ਹਾਂ, ਤੇ ਅਸੀਂ ਇਹਦਾ ਭਗਵੰਤ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਹੈ, ਕਿਉਂ ਜਦੋਂ ਸਾਡੀ ਬੇਨਤੀ ਸੁਣੀ ਹੈ ਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਸਾਡੇ ਗੁਰੂ ਨੂੰ ਬਹਾਲ ਕਰਨਾ ਸੀ, ਕਿ ਪਹਿਲਾਂ ਮੈਂ ਆਵਾਂਗਾ ਤੇ ਕਾਨੂੰਨ ਪਹਿਲਾਂ ਗੁਰੂ ਵਾਸਤੇ ਬਣਾਵਾਂਗਾ, ਇਕੱਲੇ ਗੁਰੂ ਗ੍ਰੰਥ ਵਾਸਤੇ ਨਹੀਂ, ਸਾਰੇ ਧਰਮਾਂ ਦਾ। ਤੇ ਸਾਰੇ ਧਰਮ ਨਾਲ ਨੇ ਸਾਡੇ, ਹਿੰਦੂ, ਮੁਸਲਮਾਨ, ਈਸਾਈ ਤੇ Sikh, ਸਾਰੇ ਭਾਈ ਭਾਈ ਆ। ਤੇ ਬੇਨਤੀ ਹੈ ਸਾਡੀ ਸਰਕਾਰ ਨੂੰ ਕਿ ਹੁਣ ਛੇਤੀ ਤੋਂ ਛੇਤੀ ਗੁਰਜੀਤ ਸਿੰਘ ਖਾਲਸੇ ਨੂੰ ਥੱਲੇ ਲਾਹਿਆ ਜਾਏ, ਕਿਉਂ ਆਪਾਂ ਇਹਦਾ ਸਰਕਾਰ ਦਾ ਧੰਨਵਾਦ ਤਾਂ ਹੀ ਕਰਨਾ ਹਨਾ। ਤੇ ਸਾਡੀ ਬੇਨਤੀ ਕਿ ਅੱਜ ਸੇਵਾ ਚੱਲ ਰਹੀ ਹੈ ਤੇ ਖੁਸ਼ੀਆਂ ਵੀ ਮਨਾ ਰਹੇ ਆ ਤੇ ਸਰਕਾਰ ਦਾ ਧੰਨਵਾਦ ਵੀ ਕਰ ਰਹੇ ਆ ਕਿ ਜਿਹੜੀ ਇੱਕ ਜਾਨ ਜਿਉਂਦੀ ਉੱਤੋਂ ਆ ਰਹੀ ਹੈ ਨਾ, ਤੇ ਬਹੁਤ ਵੱਡਾ ਇੱਕ ਉਹਨਾਂ ਦਾ ਉਹਦਾ ਜਨਮ ਹੋਇਆ ਹੈ ਖਾਲਸੇ ਦਾ, ਤੇ ਖਾਲਸਾ ਕਦੀ ਹਾਰਿਆ ਨਹੀਂ। ਅਸੀਂ ਦੇਖੋ ਧੁੱਪਾਂ ਵੀ ਸਹੀਆਂ ਨੇ ਖਾਲਸੇ ਨੇ, ਭੁੱਖ ਵੀ ਸਹੀ ਹੈ ਤਾਂ ਠੰਡਾ ਵੀ ਸਹੀਆਂ ਨੇ। ਬਹਾਦਰੀ ਉਹਦੀ, ਬਹਾਦਰ ਹੈ ਉਹ ਮਾਂ ਕਿ ਜਿਹਨੇ ਕੁੱਖੋਂ ਐਡਾ ਸੂਰਮਾ ਜੰਮਿਆ। ਸਾਡੇ ਕੋਲ ਤਾਂ ਇੱਕ ਘੜੀ ਵੀ ਭੁੱਖ ਨਹੀਂ ਜਰੀ ਜਾਂਦੀ। ਅਸੀਂ ਧੰਨਵਾਦ ਕਰਦੇ ਹਾਂ ਗੁਰਜੀਤ ਸਿੰਘ ਦਾ ਕਿ ਕਾਨੂੰਨ ਬਣਾ ਕੇ ਆਉਣ ਲੱਗੇ ਨੇ, ਤੇ ਇਹਨਾਂ ਧੰਨਵਾਦ ਸਰਕਾਰ ਦਾ ਵੀ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.